ਅੱਜ ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟਬੁੱਢਾ ਜੀ ਮੋਰਚੇ ਚੋਂ ਆ ਰਹੇ ਸੀ ਤੇ ਰਸਤੇ ਦੇ ਵਿੱਚ ਆਪਣੇ ਮੇਲ ਹੋਏ ਆ ਜੀ, ਤੇ ਇਹਨਾਂ ਤੋਂ ਜਾਣਕਾਰੀ ਲੈਂਦੇ ਆ ਜੀ ਆਪਾਂ ਜਿਹੜੇ ਪੰਜਾਬ ਦੀਆਂ ਮੰਡੀਆਂ ਦੇ ਕੀ ਹਾਲਾਤ ਨੇ ਤੇ ਜਿਹੜੇ DAP ਖਾਦ, ਕੋਈ ਵੀ ਖਾਦ ਆ ਜੀ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ, ਜਿਹੜਾ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, DAP ਨਹੀਂ ਮਿਲ ਰਹੀ ਤੇ ਝੋਨੇ ਅਜੇ ਵੀ ਮੰਡੀਆਂ ਦੇ ਵਿੱਚ ਰੁਲ ਰਹੇ ਆ ਜੀ, ਕੱਟ ਲਾ ਲਾ ਕਿਸਾਨਾਂ ਦੇ ਝੋਨੇ ਜੋਖ ਰਹੇ ਆ ਤੇ ਅਜੇ ਵੀ ਕਿਸਾਨ ਵਿਚਾਰੇ ਫਿਰ ਵੀ ਤਿਆਰ ਨੇ ਤੇ ਝੋਨੇ ਅਜੇ ਚੁੱਕੇ ਨਹੀਂ ਜਾ ਰਹੇ। ਕੀ ਵਿਚਾਰ ਹੈ ਪ੍ਰਧਾਨ ਸਾਹਿਬ ਜੀ?
ਰੰਧਾਵਾ ਸਾਹਿਬ, ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਜਾਣਕਾਰੀ ਵਾਸਤੇ ਤੁਸੀਂ ਗੱਲਬਾਤ ਰੱਖੀ ਰਸਤੇ 'ਚ ਆਉਂਦਿਆਂ। ਔਰ ਜੋ ਪੂਰੇ ਮੈਂ ਕਹੂੰਗਾ ਕਿ ਪੰਜਾਬ ਦਾ ਜੋ ਹਾਲ ਹੋਇਆ, ਆਉਣ ਵਾਲੇ ਸਮੇਂ 'ਚ ਕਦੇ ਵੀ ਨਹੀਂ ਸੀ ਹੋਇਆ। ਸੰਨ 2000 ਦੇ ਵਿੱਚ ਹੋਇਆ ਸੀ, ਉਦੋਂ ਵੱਡੇ ਪੱਧਰ ਤੇ ਲੜਾਈ ਲੜੀ ਤੇ ਉਸ ਲੜਾਈ ਨੇ ਫਿਰ ਸਰਕਾਰ, ਬਾਦਲ ਸਰਕਾਰ ਜਿਹੜੀ ਸੀ, ਉਹਨੂੰ ਹਰਨਾ ਪਿਆ। ਔਰ ਉਸ ਤੋਂ ਬਾਅਦ ਜਿਹੜਾ ਲੋਕਾਂ ਨੂੰ ਵੱਡੇ ਪੱਧਰ ਤੇ ਵਿਸ਼ਵਾਸ ਸੀਗਾ ਕਿ ਆਮ ਲੋਕਾਂ ਦੀ ਸਰਕਾਰ ਆਉਣੀ, ਔਰ ਦੁਨੀਆ ਨੇ ਵੱਡੇ ਪੱਧਰ ਤੇ ਪੰਜਾਬ ਦੇ ਲੋਕਾਂ ਨੇ 92 ਸੀਟਾਂ ਦਿੱਤੀਆਂ ਸਰਕਾਰ ਨੂੰ ਕਿ ਲੰਮੇ ਸਮੇਂ ਤੋਂ ਸਰਕਾਰਾਂ ਨੇ ਪੂਰੇ ਪੰਜਾਬ ਦੇ ਅੰਦਰ ਨਸ਼ਾ ਧੜ ਧੜ ਲਿਆਂਦਾ, ਧੜਾ ਧੜ ਲਿਆਂਦਾ, ਪਰ ਉਸ ਨਸ਼ੇ ਨੂੰ ਲਿਆਉਣ ਦੇ ਧੜਾ ਧੜ ਦੇ ਵਿੱਚ ਪਿੰਡਾਂ ਦੇ ਵਿੱਚ ਜਿਹੜੇ ਸ਼ਮਸ਼ਾਨ ਘਾਟ ਠੰਡੇ ਨਹੀਂ ਪੈਂਦੇ ਅੱਜ ਤੱਕ, ਔਰ ਬੜੇ ਨੌਜਵਾਨ ਜਿਹੜੇ ਪੰਜਾਬ ਦੇ ਵਿੱਚੋਂ ਗਵਾਏ। ਔਰ ਇਹ ਆਸ ਸੀ ਸਰਕਾਰ ਤੇ ਕਿ ਸਰਕਾਰ ਇਹ ਜਿਹੜੀ ਆਊਗੀ ਔਰ ਇਹ ਨਸ਼ੇ ਤੇ ਰੋਕਥਾਮ ਕਰੂਗੀ। ਔਰ ਇੱਥੋਂ ਤੱਕ ਬੁਰਾ ਹਾਲ ਹੋ ਚੁੱਕਾ ਹੈ ਕਿ ਪੂਰੇ ਪੰਜਾਬ ਦੇ ਅੰਦਰ ਔਰ ਇਹ ਸਰਕਾਰ ਨੇ ਇੱਕ ਵਾਰੀ ਕੈਪਟਨ ਸਰਕਾਰ ਨੇ ਲੁੱਟਿਆ ਨਸ਼ੇ ਦੇ ਨਾਂ ਤੇ ਦੁਨੀਆ ਨੂੰ, ਔਰ ਦੂਜੀ ਵਾਰੀ ਇਹ ਸਰਕਾਰ ਆਮ ਪਾਰਟੀ ਜਿਹੜੀ ਲੋਕਾਂ ਦੀ ਸਰਕਾਰ ਬਣ ਕੇ ਰੂਪ ਵਿਖਾਇਆ ਔਰ ਇਹਨੇ ਨੁਕਸਾਨ ਕੀਤਾ ਵੱਡੇ ਪੱਧਰ ਤੇ। ਔਰ ਅੱਜ ਤੱਕ ਇਹਨਾਂ ਤੋਂ ਨਸ਼ਾ ਜਿਹੜਾ ਵਾ ਉਹ ਬੰਦ ਨਹੀਂ ਹੋਇਆ। ਛੇਵਾਂ ਦਰਿਆ ਤੇ ਡੀਂਗਾਂ ਬਹੁਤ ਵੱਡੇ ਪੱਧਰ ਤੇ ਜਾ ਕੇ ਮਾਰਦੇ ਆ। ਇੱਧਰਲੇ ਪਾਸੇ ਆ ਤਿੰਨ ਚਾਰ ਜ਼ਿਮਨੀ ਚੋਣਾਂ ਚੱਲ ਰਹੀਆਂ ਔਰ ਉਹਦੇ 'ਚ ਵੱਡੇ ਪੱਧਰ ਤੇ ਵੱਡੇ ਉਪਰਾਲੇ ਕਹਿੰਦੇ ਅਸੀਂ ਆਹ ਕਰਤਾ, ਯੇ ਕਰਤਾ, ਵੋ ਕਰਤਾ, ਪਰ ਪਿੱਛਾ ਭੌਂ ਕੇ ਵੇਖਿਆ ਨਹੀਂ ਗਿਆ ਵੀ ਸਾਡੀ ਪੀੜ੍ਹੀ ਥੱਲੇ ਕੀ ਆ, ਕਦੀ ਸੋਟਾ ਮਾਰ ਕੇ ਨਹੀਂ ਵੇਖਿਆ। ਔਰ ਵੱਡੇ ਪੱਧਰ ਤੇ ਪੰਜਾਬ ਜਿਹੜਾ ਛੇਵੇਂ ਦਰਿਆ ਦੇ ਵਿੱਚ ਰੁਲਦਾ ਜਾ ਰਿਹਾ। ਔਰ ਉਹਦੇ ਨਾਲ ਨਾਲ ਵੱਡੇ ਪੱਧਰ ਤੇ ਜਿਹੜੇ ਜ਼ਿਲ੍ਹਿਆਂ ਦੇ ਅੰਦਰ ਮੇਨ ਲੀਡਰ ਇੱਕ ਇੱਕ ਦੋ ਦੋ, ਉਹਨਾਂ ਨਾਲ ਰਲ ਕੇ ਔਰ DAP ਜਿਹੜੀ ਆ, ਇਹ ਨਹੀਂ ਕੋਈ DAP ਦਾ ਪੰਜਾਬ ਦੇ ਵਿੱਚ ਕਿਸੇ ਗੱਲ ਦਾ ਘਾਟਾ ਵਾ, ਪਰ ਉਸ DAP ਨੂੰ ਸਟਾਕ ਕਰਕੇ, ਉਸ DAP ਨੂੰ ਬਲੌਕ ਕਰਕੇ ਔਰ ਉਹਦੇ ਨਾਲ ਪਟਾਸ, ਬਾਇਓ ਵਗੈਰਾ, ਹੋਰ ਮਿੱਟੀ ਘੱਟਾ ਵਗੈਰਾ ਔਰ ਵੱਡੇ ਪੱਧਰ ਤੇ ਦੇ ਕੇ ਔਰ ਉਹਨਾਂ ਕਿਸਾਨਾਂ ਨੂੰ ਵੱਡੇ ਪੱਧਰ ਤੇ ਲੁੱਟਿਆ ਗਿਆ DAP 'ਚ। ਇਹ ਆਮ ਪਾਰਟੀ ਸਰਕਾਰ ਦੀ ਦੇਣ ਆ। ਜਿਵੇਂ ਸਾਡੇ ਤਰਨਤਾਰਨ ਦੇ ਵਿੱਚ ਇੱਕ ਦੋ ਡੀਲਰ ਆ, ਉਹਨਾਂ ਨੇ ਵੱਡੇ ਪੱਧਰ ਤੇ ਉਹਨਾਂ ਨੇ ਕਿਸਾਨਾਂ ਦਾ ਨੁਕਸਾਨ ਕੀਤਾ, ਉਹਦੇ ਨਾਲ ਪਟਾਸ, ਉਹਦੇ ਨਾਲ ਬੜਾ ਕੁਝ ਦਿੱਤਾ ਔਰ ਕਿਸਾਨਾਂ ਦੀ ਵੱਡੀ ਲੁੱਟ ਹੋਈ। ਔਰ ਇਸੇ ਤਰ੍ਹਾਂ ਹੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੁੱਟ ਹੋਈ ਹੈ। ਔਰ ਇਹਦੇ ਨਾਲ ਦੀ ਨਾਲ ਕੀ ਦੱਸੀਏ ਕਿ ਐਤਕੀ ਜਿਹੜਾ ਮੰਡੀਆਂ ਦੇ ਵਿੱਚ ਕਿਸਾਨਾਂ ਦਾ ਹਾਲ ਹੋਇਆ, ਸੰਗਰੂਰ ਦੇ ਵਿੱਚ ਖੁਦ ਜਿਹੜਾ ਸੀਐਮ ਭਗਵੰਤ ਮਾਨ ਦਾ ਇਲਾਕਾ ਵਾ, ਔਰ ਉਹਦੇ ਘਰ ਦੇ ਵਿੱਚ ਕਿਸਾਨ ਜਿਹੜਾ ਇੱਕ ਕਰਜ਼ੇ ਦਾ ਦੁਖੀ ਹੋਇਆ, ਬਹੁਤ ਜ਼ਿਆਦਾ ਪਰਿਵਾਰ ਪੱਖੀ ਦੁਖੀ, ਦੂਜਾ ਉਹਦਾ ਝੋਨਾ ਵੱਡੇ ਪੱਧਰ ਤੇ ਕੱਟ ਲਾ ਕੇ ਵਿਕਿਆ ਤੇ ਉਹ ਤੋਂ ਸਹਿਆ ਨਾ ਗਿਆ ਤੇ ਉਹਨੂੰ ਮਜਬੂਰਨ ਖੁਦਕੁਸ਼ੀ ਕਰਨੀ ਪਈ। ਇਹ ਸੀਐਮ ਭਗਵੰਤ ਮਾਨ ਦੇ ਘਰ ਦੀ ਗੱਲ ਆ। ਔਰ ਵੱਖ ਮੰਡੀਆਂ ਦੇ ਵਿੱਚ ਵੱਡੇ ਪੱਧਰ ਤੇ ਕੱਟ ਲੱਗੇ। ਅੱਜ ਵੀ ਝੋਨਾ ਜਿਹੜਾ ਸਰਕਾਰ ਨੇ ਆਪ ਜਿਹੜਾ ਸੀਗਾ ਆ 26 ਝੋਨਾ ਲਵਾਇਆ ਸੀ ਜਾਂ ਹੋਰ ਕੁਆਲਟੀਆਂ ਲਵਾਈਆਂ ਸੀ, ਔਰ ਸਰਕਾਰ ਨੂੰ ਲਿਖਤੀ ਜਿਹੜਾ ਜਥੇਬੰਦੀ ਨੂੰ ਐਫੀਡੇਵਿਟ ਦੇਣ, ਔਰ ਜਿਹੜੇ ਜਿਹੜੇ ਕਿਸਾਨ ਜਿਹੜੇ ਲੁੱਟ ਲਏ ਆ ਸਰਕਾਰ ਦੀ ਮਿਲੀ ਭੁਗਤ ਦੇ ਨਾਲ, ਔਰ ਉਹਨਾਂ ਸੈਲਰ ਮਾਲਕਾਂ ਦੇ ਖਿਲਾਫ ਲੜ ਕੇ ਔਰ ਉਹਨਾਂ ਕਿਸਾਨਾਂ ਦੇ ਜਿਹੜੇ ਪੈਸੇ, ਉਹਨਾਂ ਦੇ ਕੱਟ ਜਿਹੜੇ ਆ ਉਹ ਵਾਪਸ ਕਰਾਏ ਜਾਣ, ਉਹਨਾਂ ਕਿਸਾਨਾਂ ਨੂੰ ਆਕਸੀਜਨ ਮਿਲ ਸਕੇ। ਦੂਜੇ ਪਾਸੇ ਕਿਸਾਨ ਵੱਡੇ ਪੱਧਰ ਤੇ ਕਰਜ਼ਾਈ ਆ, ਪੇਮੈਂਟਾਂ ਕਿਸਾਨਾਂ ਨੂੰ ਮਿਲ ਨਹੀਂ ਰਹੀਆਂ। ਲੋਕਾਂ ਦੇ ਬੱਚੇ ਜਿਹੜੇ ਸਕੂਲਾਂ ਦੇ ਵਿੱਚ ਜਿਹੜੇ ਆ ਉਹਨਾਂ ਦੀਆਂ ਫੀਸਾਂ ਤਰ ਨਹੀਂ ਰਹੀਆਂ। ਹੁਣ ਕਿਸੇ ਨੇ ਲੀੜਾ ਕੱਪੜਾ, ਕਿਸੇ ਨੇ ਵਿਆਹ ਸ਼ਾਦੀ ਕਰਨੀ ਆ, ਔਰ ਕਿਸਾਨ ਇੱਕ ਪਾਸੇ ਤਾਂ ਜ਼ਮੀਨਾਂ ਦੇ ਵਿੱਚ ਧੱਕੇ ਖਾਂਦਾ ਫਿਰਦਾ, ਖਾਦ ਮਿਲਣੀ ਕਿ ਨਹੀਂ ਮਿਲਣੀ, ਖਾਦ ਵਾਧੂ ਆ। ਔਰ ਵੱਡੇ ਪੱਧਰ ਤੇ ਇਹ ਕ੍ਰਾਈਮ ਵੱਡੇ ਪੱਧਰ ਤੇ ਹੋਇਆ, ਇਹ ਮਾਫੀਆ ਵੱਡੇ ਪੱਧਰ ਤੇ ਹੋਇਆ, ਇਹ ਆਮ ਪਾਰਟੀ ਸਰਕਾਰ ਦੀ ਦੇਣ ਆ। ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਜੇ ਨਸ਼ਾ ਬੰਦ ਨਾ ਹੋਇਆ ਤੇ ਫਿਰ ਇਹਨਾਂ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਿਹੜਾ ਵਾ ਇਹ ਵੜਨ ਨਹੀਂ ਦਿੱਤਾ ਜਾਊਗਾ। ਇਹ ਅੱਜ ਸਾਡਾ ਚੈਲੰਜ ਵੀ ਆ ਔਰ ਐਲਾਨ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।